ਓਏ ਆਹੋ ਆਹੋ, ਘੱਲ ਦੇ, ਘੱਲ ਦੇ, ਤੂੰ ਮੁੰਡੇ ਨੂੰ ਘੱਲ ਦੇ, ਘੱਲ ਦੇ, ਕੋਈ ਨਹੀਂ ਮੈਂ ਦੇ ਦੂੰਗਾ।
ਚੇਤਾ ਭੁੱਲ ਗਈ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘੱਲ ਦੇ ਤੂੰ ਉਹਨੂੰ। ਓਏ ਆਹੋ, ਮੈਂ ਦੇਂਗਾ ਭਰਾ, ਜਾਣਾ, ਸਿੱਧੀ ਗੱਲ ਵਾ। ਮੁੜ ਕੇ ਘਰਦਿਆਂ ਮੇਰੇ ਦੁਆਲੇ ਹੋ ਜਾਣਾ ਵਾ।
ਮੈਂ ਨਾਲ ਜਾਨੀ ਆ ਨਾ।
ਓਏ ਅੱਗੇ ਵੀ ਤੂੰ ਰਿਸ਼ਤਾ ਲਿਆਂਦਾ ਵਾ ਨਾ ਇੱਥੇ, ਤੇ ਅੱਗੇ ਥੋੜਾ ਪਵਾੜਾ ਪਿਆ ਸੀ।
ਹਾਏ, ਤੂੰ
ਕਿੰਨੀ ਗਲਤੀ ਕਰਨੀ ਹੈ? 2, 1।
ਤੇ ਹੁਣ ਵਿਚਾਰੇ ਨੂੰ ਸੁੱਟ ਛੱਡਣਾ ਵਾ ਕਿਤੇ, ਖੜਨਾ ਨਹੀਂ ਕਿਤੇ ਵੀ।
ਉਹ ਮੇਰੀ ਸੁਣ ਗੱਲ, ਮੰਮੀ ਨੇ ਨਾ ਕਰਤੀ ਆ ਨਾ, ਜੇ ਮੰਮੀ ਹਾਂ ਕਰੂਗੀ ਤੇ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ, ਸਿੱਧੀ ਗੱਲ ਵਾ।
ਤੇ ਫਿਰ ਇਦਾਂ ਕਰੋ, ਉਹਨੂੰ ਕੁਛ ਦੇ ਕੇ ਨਾ ਤੇ ਮਾਰ ਛੱਡੋਗਾ, ਕੰਮ ਨਿਬੜੇ ਉਹਦਾ।
ਓਏ ਅਸੀਂ ਕਿਹਾ ਗਾ ਉਹਨੂੰ ਵੀ ਮਰ ਜਾ ਤੂੰ।
ਹੋਰ ਕਹਿੰਦੇ।
ਕੀ?
ਨਹੀਂ, ਇਹ ਕੋਈ ਗੱਲ ਹੀ ਹੈਗੀ।
ਨਹੀਂ ਨਹੀਂ, ਹੁਣ ਮੈਂ ਸੁਰ ਨਹੀਂ ਛੱਡਿਆ ਕਰਨਾ, ਜਿੱਦਾਂ ਹੋਇਆ ਉਹੀ ਆਈ ਉਹੀ ਉਹੀ ਕੱਟ ਦੇ ਆ ਸਾਰਾ ਯਾਰ।
ਜੇ ਹੁਣ ਵਿਆਹ ਕੇ ਲਿਆਂਦੀ ਆ ਨਾ, ਤਾਂ ਉਹਨੂੰ ਮਾਰ ਦੋ, ਦੇ ਦੋ ਕੁਛ।
ਮੇਰੀ ਸੁਣ ਗੱਲ, ਮੰਮੀ ਨੇ ਨਾ ਕਰਤੀ ਹੈ ਨਾ ਤੇ ਮੈਂ ਨਹੀਂ ਜਾਣਾ।
ਲੈ।
ਮੇਰਾ ਹਾਸਾ ਨਿਕਲ ਗਿਆ। ਨਹੀਂ ਨਹੀਂ ਹੋ।
ਮੇਰੀ ਗੱਲ ਸੁਣੋ, ਜੇ ਹੁਣ ਤੁਸੀਂ ਵਿਆਹ ਲਿਆਏ ਆ ਨਾ, ਤਾਂ ਉਹਨੂੰ ਕੁਛ ਦੇ ਕੇ ਤੇ ਮਾਰ ਦੋ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਫਿਰ ਸੱਸ ਨਾਲ ਗੱਲ ਕਰ ਜਾ ਕੇ।
ਤੂੰ ਮੇਰੇ ਗਲੋਂ ਲਾਇਆ ਸੀ, ਮੈਨੂੰ ਪਤਾ।
ਭੈਣ ਨੂੰ ਇੱਕੋ ਵਾਰ ਮਿਲਣ ਹੀ ਆਇਆ ਵਾ। ਜੇ ਐਡਾ ਹੀ ਦੁੱਖ ਹੀ, ਭੈਣ ਨੂੰ ਖੜਦਾ ਨਾਲ, ਉੱਥੇ ਦੁੱਖ ਸੁੱਖ ਕਰਦੇ ਪਿਆ। ਅੱਬਾ, ਸਾਰਾ ਕਸੂਰ ਹੀ ਮੇਰੇ ਮੁੰਡੇ ਦਾ ਵਾ, ਉਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂਗਾ। ਜਿਹੜੀ ਆਪ ਹੁਦਰੀ ਹੋਈ ਰਹੀ ਆ।
ਉਹਨਾਂ ਦੀ ਕੁੜੀ ਦਾ ਕੀ ਆ?
ਇੱਕ ਮਿੰਟ।
ਹਾਏ ਰੱਬਾ, ਕਿਹੜੇ ਦਿਨ ਆ ਗਏ ਆ।
ਹੈਨਾ।
ਤੇ ਮੁੰਡਾ ਕੀ ਕਰਨ ਆਇਆ ਵਾ? ਆਪਣੇ ਕੰਮ ਕਰਦਾ ਫਿਰਨ ਡਿਆ ਵਾ। ਭੈਣ ਨੂੰ ਮਿਲਣ ਹੀ ਆਇਆ ਇੱਕ ਵਾਰ, ਇੱਕ ਵਾਰ। ਹਾਏ, ਕਟਿਓ।
ਰਮਨ, ਮੇਰੀ ਗੱਲ ਸੁਣ, ਜੇ ਸਾਡੀ ਧੀ ਨਾਲ ਇਹ ਕੰਮ ਹੋਇਆ ਹੁੰਦਾ।
ਅਕਸਰ ਉਹ ਹੁਣ ਇੱਥੇ ਆਇਆ ਵਾ ਤੇ ਉਹਨੇ ਹੁਣ ਵੇਖਣਾ ਚਾਖਣਾ ਤਾਂ ਹੈ ਹੀ ਆ ਨਾ ਵੀ ਕੀ ਗੱਲਬਾਤ ਹੋਈ ਹੈ ਤੇ ਕੀ ਨਹੀਂ ਹੋਈ।
ਕੀ ਨਹੀਂ ਹੋਈ ਤੁਹਾਡੀ? ਇੱਕ ਮਿੰਟ, ਸੌਰੀ।
ਮੈਨੂੰ ਤੇ ਜਿੱਥੋਂ ਤੱਕ ਲੱਗਦਾ ਵਾ ਨਾ, ਉਹਦੇ ਮਨ 'ਚ ਪਤਾ ਕੀ ਗੱਲ ਵਾ।
ਹੈਲੋ।
2, 1।
ਹਾਂਜੀ ਮੰਮੀ, ਨਹੀਂ ਮੈਂ ਸਮਝਦੀ ਹਾਂ ਤੁਹਾਡੀ ਗੱਲ। ਕੰਮ ਕਰ ਲਾ। ਚਲ ਕੱਟ ਲਿਓ ਮਾੜਾ ਜਿਹਾ ਕੰਮ ਕਰ।
ਬੋਲ ਪਾ ਮੂੰਹ ਕੁਝ। ਫੋਨ ਆਇਆ, ਕੀਤਾ ਉਹਨੂੰ ਕਿ ਨਹੀਂ?
ਮੰਮੀ ਜੀ, ਹੁਣ ਪੀੜ ਮੇਰੇ ਇੱਥੇ ਮੜੇ ਇਹ ਨਾ ਇਹ ਚੀਜ਼ ਪਹਿਲਾਂ।
ਪੀੜ ਪੀੜ। 2, 1।
ਕੋਈ ਨਹੀਂ ਮੰਮੀ ਜੀ, ਮੈਂ ਕਰ ਦਿੰਦੀ।
ਨਹੀਂ ਵੀ ਹੁਣ ਮੰਮੀ ਆ ਗਈ ਆ, ਹੁਣ ਇਹਨੇ ਕੰਮ ਕਰਨ ਨੂੰ ਕਹਿਣਾ ਵਾ। ਹੁਣ ਢਿੱਡ ਫੜ ਕੇ ਇੱਥੋਂ ਬਹਿ ਗਈ ਆ, ਪੀੜ ਹੁੰਦੀ ਆ।
6 6 6, 2, 1।
ਨਹੀਂ, ਹੁਣ ਢਿੱਡ ਫੜ ਕੇ ਬਹਿ ਗਈ ਆ ਵੀ ਮੇਰਾ ਹੱਸਣ ਡਈ ਆ।
2, 1।
ਨਹੀਂ, ਹੁਣ ਢਿੱਡ ਫੜ ਕੇ ਬਹਿ ਗਈ ਆ ਵੀ ਮੇਰੇ ਪੀੜ ਹੋਣ ਡਈ ਆ, ਪਾਣੀ ਲਾਉਣਾ ਉਹਨਾਂ ਨੇ, ਤੇ ਆ ਜਾ ਨਾਲੇ ਕੰਮ ਕਰ।
ਕੰਮ ਕਰ, ਇੱਕ ਮਿੰਟ ਜੀ, ਤੁਸੀਂ ਇਹ ਗੱਲ।
2, 1।
ਨਹੀਂ, ਤੈਨੂੰ ਤਾਂ ਮੈਂ ਉਦਣ ਹੀ ਕਿਹਾ ਸੀ ਵੀ ਜਿੱਥੇ ਕੋਈ ਵਾਲੀ ਵਾਰਸ ਨਾ ਹੋਵੇ, ਉੱਥੇ ਨਹੀਂ ਰਹੀਦਾ। ਗੋਲੀ ਗੱਟਾ ਦੇ ਦੇ ਉਹਨੂੰ, ਆਪੇ ਠੀਕ ਹੋ ਜਾਊਗੀ।
ਮੰਮੀ ਜੀ, ਗੋਲੀ ਤੇ ਤਾਂ ਦੋ।
ਮੇਰੇ ਉਹਦੇ ਮੂੰਹ ਦੇ ਚੱਲਿਆ ਸੀ।
ਨਹੀਂ, ਜਾ ਜਾ ਕੇ ਗੋਲੀ ਕੋਈ ਦੇ ਦੇ, ਮੈਂ ਕੀ ਕਰਾਂ ਹੁਣ, ਨਹੀਂ ਠੀਕ ਤੇ।
2, 1। ਰੁਕ ਜਾ।
2 1।
ਬੰਦਿਆਂ ਨੂੰ ਫੋਨ ਕਰਦਾ ਵਾਂ। ਚੰਗਾ। ਹਾਂਜੀ, ਦੂਜੇ ਨੂੰ ਯਾਰ ਲਾਇਆ ਨਹੀਂ, ਰੁਕ ਜਾ, ਲਾਇਆ ਨਹੀਂ ਯਾਰ, ਰੁਕ ਜਾ।
2 1।
ਇੱਕ ਨਾ ਵਰਿੰਦਰ ਨੂੰ ਵੀ ਫੋਨ ਕਰਕੇ ਪੁੱਛ ਹੀ ਲੈਣਾ ਕੀ ਬਣਿਆ। ਹੱਸੀ ਜਾਂਦੇ ਯਾਰ ਉਹ ਕਾਂਡੇ।
2 1।
ਵਰਿੰਦਰ ਨੂੰ ਵੀ ਨਾ ਫੋਨ ਕਰ ਹੀ ਲੈਣਾ। ਅੱਛਾ, ਗਿਆ ਹੈ ਉੱਥੇ ਕੰਪਨੀ 'ਚ? ਠੀਕ ਆ, ਕੋਈ ਗੱਲ ਨਹੀਂ। ਅੱਛਾ, ਗਿਆ ਉਹਨਾਂ ਦੀ ਕੰਪਨੀ 'ਚ? ਠੀਕ ਹੈ, ਠੀਕ ਹੈ, ਮਿਲੇ ਹੋ ਗਿਆ। ਬੰਦੇ ਦਾ ਨੰਬਰ ਮਿਲ ਗਿਆ ਨਾ, ਉਹਦੇ ਨਾਲ ਗੱਲ ਕਰਦਾ ਵੀ ਕੀ ਬਣਿਆ ਉੱਥੇ।
ਓਏ ਆਹੋ ਆਹੋ, ਘੱਲ ਦੇ, ਘੱਲ ਦੇ, ਤੂੰ ਮੁੰਡੇ ਨੂੰ ਘੱਲ ਦੇ, ਘੱਲ ਦੇ, ਕੋਈ ਨਹੀਂ ਮੈਂ ਦੇ ਦੂੰਗਾ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘੱਲ ਦੇ ਤੂੰ ਉਹਨੂੰ। ਓਏ ਆਹੋ, ਮੈਂ ਦੇਂਗਾ ਭਰਾ, ਜਾਣਾ ਸਿੱਧੀ ਗੱਲ ਵਾ। ਮੁੜ ਕੇ ਘਰਦਿਆਂ ਮੇਰੇ ਦੁਆਲੇ ਹੋ ਜਾਣਾ ਵਾ।
ਮੈਂ ਨਾਲ ਜਾਨੀ ਆ ਨਾ।
ਓਏ ਅੱਗੇ ਵੀ ਤੂੰ ਰਿਸ਼ਤਾ ਲਿਆਂਦਾ ਵਾ ਨਾ ਇੱਥੇ, ਤੇ ਅੱਗੇ ਥੋੜਾ ਪਵਾੜਾ ਪਿਆ ਸੀ।
ਹਾਏ ਤੂੰ
ਕਿੰਨੀ ਕੁ ਗਲਤੀ ਕਰਨੀ ਹੈ? 2 1।
ਤੇ ਹੁਣ ਵਿਚਾਰੇ ਨੂੰ ਸੁੱਟ ਛੱਡਣਾ ਵਾ ਕਿਤੇ, ਖੜਨਾ ਨਹੀਂ ਕਿਤੇ ਵੀ।
ਉਹ ਮੇਰੀ ਸੁਣ ਗੱਲ, ਮੰਮੀ ਨੇ ਨਾ ਕਰਤੀ ਆ ਨਾ, ਜੇ ਮੰਮੀ ਹਾਂ ਕਰੂਗੀ ਤੇ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ, ਸਿੱਧੀ ਗੱਲ ਵਾ।
ਤੇ ਫਿਰ ਇਦਾਂ ਕਰੋ, ਉਹਨੂੰ ਕੁਛ ਦੇਖਣਾ ਤੇ ਮਾਰ ਛੱਡੂਗਾ, ਕੰਮ ਨਿਬੜੇ ਉਹਦਾ।
ਓਏ ਅਸੀਂ ਕਿਹਾ ਗਾ ਉਹਨੂੰ ਵੀ ਮਰ ਜਾ ਤੂੰ।
ਹੋਰ ਕਹਿੰਦੇ।
ਕੀ?
ਨਹੀਂ, ਇਹ ਕੋਈ ਗੱਲ ਹੀ ਹੈਗਾ।
ਨਹੀਂ ਨਹੀਂ, ਹੁਣ ਮੈਂ ਸੁਰ ਨਹੀਂ ਛੱਡਿਆ ਕਰਨਾ, ਜਿੱਦਾਂ ਹੋਇਆ ਉਹੀ ਆਈ ਉਹੀ ਉਹੀ ਕੱਟ ਦੇ ਆ ਸਾਰਾ ਯਾਰ।
2 1।
ਜੇ ਹੁਣ ਵਿਆਹ ਕੇ ਲਿਆਂਦੀ ਆ ਨਾ ਤਾਂ ਉਹਨੂੰ ਮਾਰ ਦੋ, ਦੇ ਦੋ ਕੁਛ।
ਮੇਰੀ ਸੁਣ ਗੱਲ, ਮੰਮੀ ਨੇ ਨਾ ਕਰਤੀ ਆ ਨਾ ਤੇ ਮੈਂ ਨਹੀਂ ਜਾਣਾ।
ਲੈ।
ਮੇਰਾ ਹਾਸਾ ਨਿਕਲ ਗਿਆ।
ਜੀ ਕਰਾਇਆ, ਦੁਬਾਰਾ ਕਰਾਇਆ, ਡਿਲੀਟ ਕਰਕੇ ਕਰਾਇਆ।
ਨਹੀਂ ਨਹੀਂ ਹੋ।
ਮੇਰੀ ਗੱਲ ਸੁਣੋ, ਜੇ ਹੁਣ ਤੁਸੀਂ ਵਿਆਹ ਲਿਆਏ ਆ ਨਾ ਤਾਂ ਉਹਨੂੰ ਕੁਛ ਦੇ ਕੇ ਤੇ ਮਾਰ ਦੋ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਫਿਰ ਸੱਸ ਨਾਲ ਗੱਲ ਕਰ ਜਾ ਕੇ।
ਤੂੰ ਮੇਰੇ ਗਲੋਂ ਲਾਇਆ ਸੀ, ਮੈਨੂੰ ਪਤਾ ਚਾਚੇ।
ਹੈਲੋ।
ਭੈਣ ਨੂੰ ਇੱਕੋ ਵਾਰ ਮਿਲ ਨਹੀਂ ਆਇਆ ਵਾ। ਜੇ ਐਡਾ ਹੀ ਦੁੱਖ ਹੀ ਭੈਣ ਨੂੰ ਖੜਦਾ ਨਾਲ, ਉੱਥੇ ਦੁੱਖ ਸੁੱਖ ਕਰਦੇ ਪਿਆ ਬਾ। ਸਾਰਾ ਕਸੂਰ ਹੀ ਮੇਰੇ ਮੁੰਡੇ ਦਾ ਵਾ, ਉਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂਗਾ। ਜਿਹੜੀ ਆਪ ਹੁਦਰੀ ਹੋਈ ਰਹੀ ਆ।
ਉਹਨਾਂ ਦੀ ਕੁੜੀ ਦਾ ਕੋਈ ਕੀ ਆ?
ਇੱਕ ਮਿੰਟ।
ਹਾਏ ਰੱਬਾ, ਕਿਹੜੇ ਦਿਨ ਆ ਗਏ ਆ।
ਹੈਨਾ।
ਤੇ ਮੁੰਡਾ ਕੀ ਕਰਨ ਆਇਆ ਵਾ? ਆਪਣੇ ਕੰਮ ਕਰਦਾ ਫਿਰਨ ਡਿਆ ਵਾ। ਭੈਣ ਨੂੰ ਮਿਲ ਨਹੀਂ ਆਇਆ ਇੱਕ ਵਾਰ, ਇੱਕ ਵਾਰ। ਹਾਏ, ਕਟਿਓ।
ਕੱਟ ਕੇ ਉਸੇ।
ਰਮਨ, ਮੇਰੀ ਗੱਲ ਸੁਣ, ਜੇ ਸਾਡੀ ਧੀ ਨਾਲ ਇਹ ਕੰਮ ਹੋਇਆ ਹੁੰਦਾ।
ਅਕਸਰ ਉਹ ਹੁਣ ਇੱਥੇ ਆਇਆ ਵਾ ਤੇ ਉਹਨੇ ਹੁਣ ਵੇਖਣਾ ਚਾਖਣਾ ਤਾਂ ਹੈ ਹੀ ਆ ਨਾ ਵੀ ਕੀ ਗੱਲਬਾਤ ਹੋਈ ਹੈ ਤੇ ਕੀ ਨਹੀਂ ਹੋਈ।
ਕੀ ਨਹੀਂ ਹੋਈ ਤੋਂ ਅੱਗੇ? ਇੱਕ ਮਿੰਟ, ਸੌਰੀ ਤੁਹਾਨੂੰ।
ਮੈਨੂੰ ਤੇ ਜਿੱਥੋਂ ਤੱਕ ਲੱਗਦਾ ਵਾ ਨਾ, ਉਹਦੇ ਮਨ 'ਚ ਪਤਾ ਕੀ ਗੱਲ ਵਾ।
ਹੈਲੋ।
2 1।
ਹਾਂਜੀ ਮੰਮੀ। ਨਹੀਂ, ਮੈਂ ਸਮਝਦੀ ਹਾਂ ਤੁਹਾਡੀ ਗੱਲ। ਕੰਮ ਕਰ ਲਾ। ਚੰਗਾ।
ਕੱਟ ਲਿਓ ਮਾੜਾ ਜਿਹਾ ਕੰਮ ਕੰਮ।
ਬੋਲ ਪਾ ਮੂੰਹ ਕੁਝ। ਫੋਨ ਆਇਆ ਕੀਤਾ ਉਹਨੂੰ ਕਿ ਨਹੀਂ?
ਮੰਮੀ ਜੀ, ਹੁਣ ਪੀੜ ਮੇਰੇ ਇੱਥੇ ਮੜੇ ਇਹ ਨਾ ਇਹ ਚੀਜ਼ ਪਹਿਲਾਂ।
ਪੀੜ ਪੀੜ। 2 1।
ਕੋਈ ਨਹੀਂ ਮੰਮੀ ਜੀ, ਮੈਂ ਕਰ ਦਿੰਦੀ।
ਨਹੀਂ ਵੀ ਹੁਣ ਮੰਮੀ ਆ ਗਈ ਆ, ਹੁਣ ਇਹਨੇ ਕੰਮ ਕਰਨ ਨੂੰ ਕਹਿਣਾ ਵਾ। ਹੁਣ ਢਿੱਡ ਫੜ ਕੇ ਇੱਥੋਂ ਬਹਿ ਗਈ ਆ, ਪੀੜ ਹੁੰਦੀ ਆ।
6 6 6 2 1।
ਨਹੀਂ, ਹੁਣ ਢਿੱਡ ਫੜ ਕੇ ਬਹਿ ਗਈ ਆ ਵੀ ਮੇਰਾ ਹੱਸਣ ਡਈ ਆ।
2 1।
ਨਹੀਂ, ਹੁਣ ਢਿੱਡ ਫੜ ਕੇ ਬਹਿ ਗਈ ਆ ਵੀ ਮੇਰੇ ਪੀੜ ਹੋਣ ਡਈ ਆ, ਪਾਣੀ ਲਾਉਣਾ ਉਹਨਾਂ ਨੇ, ਤੇ ਆ ਜਾ ਨਾਲੇ ਕੰਮ ਕਰ।
ਕੰਮ ਕਰ, ਇੱਕ ਮਿੰਟ ਭਾਜੀ, ਤੁਸੀਂ ਇਹ ਗੱਲ। 2 1।
ਨਹੀਂ, ਤੈਨੂੰ ਤਾਂ ਮੈਂ ਉਦੋਂ ਹੀ ਕਿਹਾ ਸੀ ਵੀ ਜਿੱਥੇ ਕੋਈ ਵਾਲੀ ਵਾਰਸ ਨਾ ਨਾ ਹੋਵੇ, ਉੱਥੇ ਨਹੀਂ ਰਹੀਦਾ। ਗੋਲੀ ਗੱਟਾ ਦੇ ਦੇ ਉਹਨੂੰ, ਆਪੇ ਠੀਕ ਹੋ ਜਾਊਗੀ।
ਮੰਮੀ ਜੀ, ਗੋਲੀ ਤੇ ਤਾਂ ਦੋ।
ਕੱਟੋ।
ਮੇਰੇ ਉਹਦੇ ਮੂੰਹ ਦੇ ਚੱਲਿਆ ਸੀ।
ਨਹੀਂ, ਜਾ ਜਾ ਕੇ ਗੋਲੀ ਕੋਈ ਦੇ ਦੇ, ਮੈਂ ਕੀ ਕਰਾਂ ਹੁਣ, ਨਹੀਂ ਠੀਕ ਤੇ।
2 1।
ਯਾਰ ਕਿਉਂ?
ਰੁਕ ਜਾ।
2 1।
ਬੰਦਿਆਂ ਨੂੰ ਫੋਨ ਕਰਦਾ ਵਾਂ। ਚੰਗਾ। ਹਾਂਜੀ, ਦੂਜੇ ਨੂੰ ਯਾਰ ਲਾਇਆ ਨਹੀਂ, ਰੁਕ ਜਾ, ਲਾਇਆ ਨਹੀਂ ਯਾਰ, ਰੁਕ ਜਾ।
2 1।
ਇੱਕ ਨਾ ਵਰਿੰਦਰ ਨੂੰ ਵੀ ਫੋਨ ਕਰਕੇ ਪੁੱਛ ਹੀ ਲੈਣਾ ਕੀ ਬਣਿਆ। ਹੱਸੀ ਜਾਂਦੇ ਯਾਰ ਉਹ ਕਾਂਡੇ।
2 1।
ਵਰਿੰਦਰ ਨੂੰ ਵੀ ਨਾ ਫੋਨ ਕਰ ਹੀ ਲੈਣਾ। ਅੱਛਾ, ਗਿਆ ਹੈ ਉੱਥੇ ਕੰਪਨੀ 'ਚ? ਠੀਕ ਆ, ਕੋਈ ਗੱਲ ਨਹੀਂ। ਅੱਛਾ, ਗਿਆ ਉਹਨਾਂ ਦੀ ਕੰਪਨੀ 'ਚ? ਠੀਕ ਹੈ, ਠੀਕ ਹੈ, ਮਿਲੇ ਹੋ ਗਿਆ। ਬੰਦੇ ਦਾ ਨੰਬਰ ਮਿਲ ਗਿਆ ਨਾ, ਉਹਦੇ ਨਾਲ ਗੱਲ ਕਰਦਾ ਵੀ ਕੀ ਬਣਿਆ ਉੱਥੇ।
ਕੱਟ ਲੈ।